ਚੱਲ ਚੱਲ ਰਹੀ ਆ ਹੁਣ।
ਹੁਣ ਸਾਫ਼ ਕਰ ਪਹਿਲਾਂ ਰੂੰ ਨਾਲ ਓਏ ਨਹੀਂ ਨਹੀਂ, ਉਹ ਤਾਂ ਬੈਠ ਗਿਆ ਹੁਣ, ਆਰਾਮ ਆ ਰਿਹਾ, ਠੰਡੀ ਹੋਵੇ ਬਈ।
ਉਹ ਮਰਦਾ ਨਹੀਂ ਗਿਆ ਸਾਲਾ।
ਸਮਾਰ ਕੇ ਲਾ ਲਾ ਨਾ। ਹਾਂ ਹੈ, ਫੇਰ ਦੇ ਫੇਰ ਦੇ, ਫੇਰ ਦੇ, ਫੇਰ ਦੇ, ਫੇਰ ਦੇ।
ਉਹ ਮੱਲਮ ਜਿਹੀ ਲਾ ਕੇ ਨਾ ਰੂੰ ਨਾਲ ਉਹ ਦੂਜੀ ਪੱਟੀ ਪਹਿਲਾਂ ਪੱਟੀ ਕਰੀ ਦੂਜੀ।
ਇਹ ਤਾਂ ਬਹਿ ਗਿਆ ਆਰਾਮ ਨਾਲ ਓਏ।
ਮਲਮ ਲਾ ਮਲਮ। ਉਹ ਤੂੰ ਇਹਨੂੰ ਉਹ ਕਰ ਹੂੰ ਕੱਟ ਇਹਨੂੰ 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 ਕਰਦਾ ਉਹ ਬਣਾ ਜਿਵੇਂ ਵਿ- ਵਿਗੜ ਵਾਲੀ ਬਣਾਉਂਦਾ ਹੁੰਦਾ ਉਹ ਵਿਗੜ ਵਾਲੀ ਬਣਾ।
ਐ ਰੱਖ ਉਹ ਤੇ ਐ ਰੂੰ ਰੱਖ ਕੇ ਇਹ ਤੇ ਐ ਲਾ।
ਤਾਂ ਧਰਾਂਗੇ ਰੂਮ ਤਾਂ ਹੀ ਰੱਖਾਂਗੇ
ਇਹਨੂੰ ਐ ਇਹਨੂੰ ਐ ਮਰੋੜ, ਐ ਐ ਮਰੋੜੇ ਦੇ ਐ ਐ ਮਰੋੜੇ ਦੇ ਕੇ ਇੱਥੇ ਧਰ ਕੇ ਇਹਦੀ ਗਰਦਨ ਦੇ ਉੱਪਰ ਦੀ ਪਾ ਕੇ ਚੰਗੀ ਤਰ੍ਹਾਂ ਕਰਨੀ ਪੂਰੀ ਖੋਲ ਦੋ ਭੈਣ ਚੋਦ ਇਹ
ਹਾਂ। ਐ ਮਰੋੜੇ ਦੇ ਕੇ ਕੱਟ ਇਹਨੂੰ ਫਿਰ ਉੱਪਰ ਦੀ ਲਪੇਟ।
ਐਵੇਂ
ਬਸ ਇਹ- ਹਾਂ ਬਸ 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 ਬਸ, ਬਹੁਤ ਆ, ਤੋੜ ਲੈ ਇਹਨੂੰ
ਐ ਭੱਜ ਲੈਣਾ
ਬਹੁਤ ਹੈ
ਪਾੜ ਲੈ ਤੂੰ। ਕੈਂਚੀ ਲਿਆਉਣੀ ਸੀ ਨਾਲ ਇੱਕ।
ਹੋਰ।
ਬਸ ਪਾੜ ਲੈ, ਚੱਲ ਬਸ।
ਰੈਸਕਿਊ ਕਰਿਆ ਮਸਾਂ ਰੈਸਕਿਊ ਕੀਤਾ ਇਹ। ਸਾਰਾ ਦੁਪਹਿਰਾ ਲੰਘਾ ਦੇਣੇ ਮੇਰਾ ਅੱਜ। ਪਹਿਲਾਂ ਮੈਂ ਸਾਰੀ ਜ਼ਮੀਨਾਂ 'ਚ
ਇਹਦੇ ਲਾ ਲਾ ਮਲਮਾ
ਨਾ ਇਹਦੇ ਉੱਪਰ ਲਾ ਬਾਈ, ਰੂੰ ਧਾਰ ਇਹਦੇ ਉੱਪਰ ਪਹਿਲਾਂ ਇਹਦੇ ਉੱਪਰ ਰੂੰ ਧਾਰ ਰੂੰ ਤੇ ਲਾ ਐਂ ਤਾਂ ਪੱਟੀਆਂ ਨਹੀਂ
ਫਿਰਿਆ ਨਾ ਨਾ ਪਹਿਲਾਂ ਰੂੰ ਤੇ ਲਾ ਰੂੰ ਤੇ ਲਾ। ਰੂੰ ਧਰ ਨਾ ਨਾ ਇਹ ਤੇ ਧਰ ਪਹਿਲਾਂ ਇਹ ਤੇ ਇਹ ਤੇ ਰੂ ਇਹ ਤੇ ਮੱਲਮ ਮੱਲਮ ਲਾ ਇਹਦੇ ਤੇ, ਮੱਲਮ ਲਾ ਇਹ ਤੇ।
ਇਹ ਤੇ ਧਰਨੀ ਪਊਗੀ ਫਿਰ ਰੂਮ ਧਰਨਾ ਪਊ
ਡਾਕਟਰ ਅਣਜਾਣ ਆ ਥੋੜੇ ਜਿਹੇ।
ਦੋ ਚਾਰ ਪੱਟੀਆਂ ਨਾਲ ਸੈੱਟ ਹੋ ਜਾਂਦਾ।
ਤੈਨੂੰ ਲੈ ਕੇ ਚੱਲ ਆਪਣੇ ਏਰੀਏ 'ਚ, ਕਰਚੇ 'ਚ ਤੇ ਇਹਨੇ ਮੇਰੇ ਸਾਲੇ ਨੇ ਸਾਰਿਆਂ ਨੂੰ ਲਾ ਦੇਣਾ।
ਬਹੁਤ ਆ। ਬਹੁਤ ਆ।
ਹਮ। ਲਾ ਇਹਦੇ।
ਰੂਮ ਕਿੱਥੇ ਧਰੇਂਗੇ? ਅੱਛਾ, ਇਹਦੇ ਉੱਪਰ ਧਰੀ ਜਾਓ ਨਾ।
ਹਾਂ ਚੱਕਤਾ ਕਰ ਦੇਗਾ ਪੱਟੀ ਜਾਂ ਇੱਧਰ ਫੜ ਲਾ ਕੇ ਫਿਰ।
ਇੱਧਰ ਵੀ ਫੜ, ਤੁਸੀਂ ਫੜ ਡਾਕਟਰ।
ਹੁਣ ਇੱਧਰ ਆ ਫਿਰ।
ਨਾ ਇਹਦਾ ਕੋਈ ਹੈਲਦੀ ਨਹੀਂ ਉਹ ਹੈਲਦੀ ਨਹੀਂ ਉਹਦਾ ਪਿਆ
ਉਹ ਨਹੀਂ ਆਦੇ ਕੋ ਫੜ ਕੇ ਰੱਖ ਉਸ ਭਜਾ ਨਾ ਦਿਓ ਭੈਣ ਚੋ, ਕੁੱਟੂ ਬਹੁਤ।
ਪਿਆ ਉਹਦਾ ਆਰਾਮ ਨਾਲ।
ਬਹੁਤ ਮੁਸ਼ਕਲਾਂ ਦੇ ਨਾਲ ਕਾਬੂ ਕਰੀਏ ਬ్రో ਮਸਾਂ।
ਕੋਈ ਨਾ ਕੋਈ
ਰੂ ਨਵੀਂ ਲੜਾ ਰੂ ਨਵੀਂ ਲੜਾ ਇਹ ਤਾਂ ਲਾਈ ਹੋਈ ਆ ਪਹਿਲਾਂ।
ਸਾਫ ਹੀ ਲੈਣੀ ਸੀ ਬਿੰਦਰ ਉਹ ਪਈਆ ਰੂਮ ਉਹ ਲਵਾਏ ਉਹ ਵੀ ਲਾ ਦੂੰ ਬਿੰਦਰ ਦਾ
ਚੱਲ ਹੁਣ ਇੱਕ ਇੱਕ ਪਾਸੇ ਹੋਰ ਲਾ ਦੇ ਐਂ ਲਵੇਟ ਦੇ।
ਇਸ ਉਹ ਉਹਦੀ ਟੁੰਡ ਜਿਹਦਾ ਉੱਪਰ ਚੱਕਣਾ
ਠੰਡ।
ਨਹੀਂ ਹੋਰ ਫਿਰ ਵਧੀਆ ਹੋ ਜਾਂਦੀ ਖੜਮੇ ਲੋਟ ਪੱਟੀ ਨਾ
ਐਂ ਚੋਦ ਨੇ ਵੱਢ ਵੀ ਅੱਧੀ ਦਿੱਤੀ ਹਨਾ ਉਹ।
ਇਹ ਕਿਹਨੇ ਪੜਤੀ?
ਭੈਣ ਦੀ ਲੰਨ ਨੇ ਪੂਰੇ ਦੋ ਭੱਜਣ ਭੈਣ ਦਾ ਲੌੜਾ ਦੇਖ ਤਾਂ ਲੈ ਜਵਾਬ।
ਉਹ ਮਸ਼ੀਨ ਵਾਲਾ ਯਾਰ ਵੀ ਤੂੰ ਘੱਟੋ ਘੱਟ ਭਰਾਵਾ ਸਾੜ ਤਾਂ ਲੈ ਲਾ।
ਬਾਹਲਾ ਦੇਰ ਬਾਹਲਾ ਨਾ ਬੰਨੀ ਤੇ ਉਹ ਕਰਕੇ।
ਕਾਸ਼ੀ ਨਾ ਟਾਈਟ ਨਾ ਕਰੀ ਫਿਰ ਤਾਂ ਖੋਲੂਗਾ।
ਤੁਸੀਂ ਨਾ ਹਾਂ ਚੌੜੀ ਰੱਖ ਕੇ ਬੰਨੀ।
ਲੱਤ ਵੜਤੀ ਯਾਰ ਮਸ਼ੀਨ ਵਾਲੇ ਨੇ ਦੀ। ਹੋਰ।
ਅੱਜ ਆ ਗਿਆ ਸ਼ਿਕਾਰ
ਇਹ ਡਾਕਟਰ ਸਾਹਿਬ ਬੁਲਾਏ ਨੇ ਦੂਰੋਂ।
ਆ ਗਏ ਹੁਣ ਫਿਰ। ਈਸੀਜੀ ਕਰਤੀ ਇਹਦੀ ਹੁਣ।
ਚੱਲ ਬਹੁਤ ਹੋ ਗਿਆ ਉਰੇ ਤੱਕ ਚੜ੍ਹਦੀ
ਤਾਂ ਪਤਾ ਤਾਂ ਨਹੀਂ ਲੱਗਿਆ ਅੰਨਾ ਦੀ
ਮੈਨੂੰ ਪਤਾ ਨਹੀਂ ਲੱਗਾ ਚੀਕਾਂ ਤਾਂ ਮਾਰੀ ਹੋਣੀਆਂ ਨੇ। ਬਾਅਦ ਚ ਤਾਂ ਪਤਾ ਹੀ ਲੱਗਿਆ ਉਹ
ਇੱਧਰ ਨੂੰ ਬੰਨਾ ਇੱਧਰ ਨੂੰ ਹਾਂ, ਇੱਧਰ ਨੂੰ ਲਿਆ ਉਰੇ।
ਐ ਐਂ ਦੀ ਕਰ ਲੈ ਹੈਂ, ਹਾਂ।
ਹਾਂ ਇੱਥੋਂ ਇੱਥੋਂ ਦੀ ਇਹ ਸਾਲਾ ਹਾਂ ਸਾਲਾ ਲਾਹੂਗਾ ਨਹੀਂ ਹੈਗਾ ਫਿਰ
ਟੈਟ ਰੱਖੀ ਬਾਈ।
ਘੁਮਾ
ਟੈ ਟੈਟ ਜੀ ਰੱਖਿਓ ਮਾੜੀ।
ਹੈਗਾ ਵੀ ਆ।
ਉਹ ਹੈਗਾ।
ਕਦੇ
ਤੇ ਪੱਟੀਆਂ ਕਰੀ
ਉਹਦਾ ਸਾਲਾ ਆਰਾਮ ਨਾਲ ਪਿਆ ਉਹਨੂੰ ਆਰਾਮ ਆ ਆਈ ਜਾਂਦਾ ਉਹਦੇ।
ਤਿੰਨ ਚਾਰ ਦਿਨ ਹੋ ਗਏ ਇਹਨੂੰ।
ਹੋਰ ਯਾਰ। ਤੇ ਬਸ ਇਹਦੇ ਨਾਲ ਬੰਨ ਦੇ ਤਾਂ ਬਈ। ਇਹਦੇ ਨਾਲ ਬੰਨ ਦੇ।
ਆ ਕਿਹੜੇ ਵਾਲੀ ਆ ਦਵਾਈ ਜੀ
ਹੋਰ ਆ ਖੋਲੋ
ਹਾਂ।
ਇੱਕ ਪੱਟੀ ਹੋਰ ਆ।
ਉਹਨੂੰ ਹੋਰ ਡਬਲ ਪੱਟੀ ਹੋਊ ਤੇ।
ਬਸ।
ਲਿਆਓ ਪੱਟ ਉਹ ਦੂਜੀ ਪੱਟੀ ਪੱਟ।
ਬਾਹਲਾ ਤੇ ਟਾਇਰ ਵੀ ਨਾ ਬੰਨ ਦੀ ਕਿਤੇ ਇੱਕ ਬਹੁਤ ਆ ਜਾਂਦੇ।
ਉਹ ਇੱਕ ਕੱਲ ਨੂੰ ਕਰਦੀ ਇੱਕ ਉੱਪਰ ਦੀ ਬੰਨਦੇ ਫੇਰ ਬਾਹਲੀ ਟਾਈਟ ਕਰ ਉਹ ਲੈ ਤਾਂ ਆਵਾਂਗੇ।
ਨਹੀਂ ਹੋਰ ਲਿਆਵਾਂਗੇ ਆਪਾਂ ਯਾਰ।
ਵਿਚਾਰੇ ਦਾ ਊਈਂ ਨਾ ਖੂਨ ਖੜਾ ਨਹੀਂ ਕਿਤੇ।
ਉਹ ਨਹੀਂ ਨਹੀਂ।
ਬਸ ਉੱਪਰ ਦੀ ਕ- ਕੱਟ ਜਿਹੜਾ ਡਾਕਟਰ ਬਾਅਦ ਚ ਬੰਨਦਾ ਹੁੰਦਾ ਉਹ ਬੰਨਣਾ।
ਨਾਲ ਉਹ ਹੋ ਗਈ ਹੈ ਓਏ।
ਹਾਂ ਕੱਟ ਕੇ ਬਸ।
ਕੀ ਹਾਲ ਆ
ਹੋਰ ਹਰਦੀਪ?
ਨਿਬੜ ਗਿਆ ਕੰਮ
ਹਾਂ ਠੀਕ ਆ ਬਾਈ ਵਧੀਆ
ਵਧੀਆ
ਕੀ ਹਾਲ ਹੈ ਜੀ? ਮੈਂਬਰ ਸਾਹਿਬ?
ਜਮੀ ਵੱਢੀ ਗਈ ਯਾਰ ਵਿਚਾਰੇ ਹੈ
ਹੋਰ
ਨਾਲ ਉਹ ਹੋ ਗਈ।
ਚਲ ਕੋਈ ਨਾ ਤਾਂ ਜ਼ਖਮ
ਬਸ ਬਸ
ਇਹਦਾ ਯਾਰ
ਲਿਆ ਹੁਣ ਉੱਪਰ ਦੀ ਕੱਢਣਾ ਹੁਣ ਉੱਪਰ ਦੀ ਗੇੜੇ ਦੇਣਾ ਇਹਨੂੰ ਖੜਾ ਕਰ ਲਓ
ਜਾਂ ਸੈੱਟ ਹੋ ਗਿਆ ਨਾ
ਇਹਨੂੰ ਹੋਰ ਕਰੋ।
ਖੜਾ ਕਰ ਲਓ ਖੜਾ ਕਰ
ਇਹਨੂੰ ਕਿਸੇ ਦੇ ਜਾਂ ਤਾਂ ਉਹ ਘਰੇ ਹੀ ਰੱਖੋ ਕਿਉਂ ਬਈ
ਖੜ ਖੜ ਜਾ ਆ ਜਾ ਖੜ ਜਾ ਖੜ ਜਾ ਛੇੜਨਾ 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 ਉਹ ਵੱਢਿਆ ਹੋਇਆ ਨਾ ਕੋਈ ਨੀ ਕੋਈ ਨੀ ਕੋਈ ਨੀ ਮੈਂ ਕਰ
ਇਹ ਵੀ ਮੂੰਹ ਵੀ ਆ ਗਿਆ ਤੀ ਇਹਦਾ ਵਿੱਚ।
ਉਹ ਆਇਆ ਨਾ
ਵਿਚਾਰਾ ਭੈਣ
ਹੁਣ ਇਹ ਕਰਚਿਆਂ 'ਚ ਇਹਦਾ
ਖੜਾ ਕਰੋ ਉਹਨੂੰ ਖੜਾ ਨਹੀਂ ਹੁੰਦਾ ਇਹ
ਬਸ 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 ਇਹਨੂੰ ਹੀ ਰਹਿਣ ਦੇ ਯਾਰ ਖੜਾ ਤੂੰ
ਜ਼ਖਮ ਹੋਰ
ਹਾਂ
ਤੂੰ ਇਹਨੂੰ
ਉੱਚੜ ਗਿਆ ਹੋਊਗਾ
ਖੜਾ ਖੜਾ ਤੈਨੂੰ ਕਹਿ ਰਿਹਾ ਮੰਨ ਦੇ
ਇੱਥੇ ਉਹ ਦੇ ਦੇ ਬਸ ਕੱਟ ਦੇ ਦੇ ਯਾਰ ਜਿੰਦੇ
ਕੱਲ ਪਰਸੋਂ ਤਾਂ ਬਾਈ ਜਮੀ ਲਾਲ ਜੀ
ਨਹੀਂ ਖੋਲੂ ਫਿਰ ਤੁਹਾਨੂੰ
ਓਏ ਬਾਈ ਉਹਦੇ ਦੁੱਖ
ਲਈ ਫਿਰਦਾ ਸੀ ਐਂ
ਯਾਰ ਮੈਨੂੰ ਮੈਨੂੰ
ਲੱਗਦਾ
ਵਿਚਾਰਾ।
ਪਤਾ ਵੀ ਖੋਲੂਗਾ ਯਾਰ ਉਹ ਤੁਹਾਨੂੰ ਤੁਸੀਂ ਜਾਓਗੇ ਮੂੰਹ ਚੱਕ ਫੜੇ ਦਾ
ਇਹ ਕਰਚਿਆਂ 'ਚ ਜਦੋਂ ਕਰਚਿਆਂ ਵਿੱਚ ਦੀ ਭੱਜਦਾ ਹੋਊ ਨਾ ਜਦੋਂ ਐ ਕਰਚਿਆਂ 'ਚ ਹੋਰ ਜ਼ਖਮ ਉੱਛੜਦਾ ਹੋਊ।
ਸਹੀ ਹੈ।
ਹੂੰ
ਇਹਨੂੰ ਬੰਨ ਲਓ ਯਾਰ ਜਾਂ ਤਾਂ ਇੱਥੇ ਕਿਤੇ।
ਲੈ ਕੇ ਜਾਣਗੇ ਨਾਲ ਹੀ।
ਰੋਟੀਆਂ ਤਾਂ ਮੈਂ ਪਾ ਦਿਆ ਕਰੂ ਹੈ।
ਉਧਰ ਹੀ ਲੈ ਜਾਂਦੇ ਇਹਨੂੰ
ਰੋਟੀਆਂ ਪਾਉਣ ਵਾਲੇ ਤਾਂ ਬਥੇਰੇ ਆ।
ਵਾਧੂ ਆ ਗੱਲ ਪੱਕੀ। ਇਹਨੂੰ ਬੰਨ ਕੇ ਰੱਖੋ ਫਿਰ ਜੇ ਇਹਦੀ ਲੱਤ ਲੋਟ ਕਰਨੀ ਆ।
ਸੰਗਲੀ ਪਾਓ ਉਹਦੇ ਫਿਰ
ਸੰਗਲੀ ਪਾ ਕੇ ਰੱਖੋ ਬਾਈ ਇਹਨੂੰ ਇਹਦਾ ਕਰਚਿਆਂ 'ਚ ਫਿਰ ਕੇ ਜੇ ਵਾਹਣ 'ਚ ਵੀ
ਜਿਹੜਾ ਬੁੱਲਿਆ ਵੀ ਆ
ਜਗ੍ਹਾ ਖੁੱਲੀ ਨਹੀਂ ਨਾ ਹੈਗੀ ਕਿਤੇ ਆਪਣੇ ਜੇ ਤਾਂ ਜਗ੍ਹਾ ਖੁੱਲੀ ਹੋਵੇ ਨਾ
ਫਿਰੇ ਹੈ
ਚੱਲ ਚੱਲ
ਇਹ ਟ੍ਰੀਟਮੈਂਟ ਤਾਂ ਅਸੀਂ ਆਪੇ ਕਰ ਜਿਆ ਕਰਾਂਗੇ ਰੋਜ਼।
ਉਹ ਭਾਣੇ ਬੁੱਲਿਆ ਵੀ ਕਰ ਲੈਂਦਾ ਯਾਰ ਹਨਾ
ਹੋਰ
ਓਏ ਹੋਰ
ਲੈ ਖਾਸਾ ਉਸ ਕਰ ਕਹਿੰਦੇ ਇਹਦਾ।
ਹੋਰ। ਇਹਦਾ ਪੈਸਾ ਨਾ
ਤਾਂ ਇਹ ਤਾਂ ਕਹਿ ਰਹੇ ਆ ਵੀ ਸਾਨੂੰ ਜਗ੍ਹਾ ਮਿਲ ਜੇ ਨਾ।
ਉਹਨੇ ਬਾਗਲ ਚ ਉਹਦੇ ਕਰਦਾ ਈ
ਟ੍ਰੀਟਮੈਂਟ ਇਹ ਰੋਜ਼ ਪੱਟੀ ਕਰ ਜਿਆ ਕਰਾਂਗੇ ਡੇਲੀ ਇਹਦੀ ਹੋਰ
ਬਸ ਇਹਦੇ ਨਾਲ ਬੰਨ ਹਾਂ। ਹੁਣ ਟਾਈਟ ਕਰਾਂਗੇ ਇਹਨੂੰ। ਹਟ ਜਾ ਢਿੱਲੀ ਕਿ ਢਿੱਲੀ।
ਨਾ ਨਾ ਟਾਈਟ ਨਹੀਂ ਕਰਦੇ ਬਸ ਹੈ ਉਹ ਕੁਛ ਨਹੀਂ ਹੁੰਦਾ।
ਉਹ ਇੰਨੀ ਟਾਈਟ ਨਾ ਕਰ। ਹਾਂ
ਓਏ ਟੱਲੀ ਆਪੇ ਕਰ ਲੂ ਭੱਜ ਭੱਜ ਕੇ
ਇੱਕ ਗੱਠ ਬਾਈ ਇਹ ਤੇ ਮਾਰ ਦੇ। ਫਿਰ ਨਹੀਂ ਲੈ ਜੂ ਇਹਦੀ ਲੱਤ ਐ ਬਾਹਰੇ ਅੰਦਰ ਨਿਕਲਦੀ ਆ।
ਖੋਲ ਲੂ ਇਹਨੂੰ ਦੇਖ ਦੇ
ਉਹ ਉਰੀ ਬੰਨ ਦੋ ਯਾਰ ਕਿਤੇ ਸਾਈਡ ਜੀ ਤੇ ਇਹ ਕਿਹੜਾ ਕਿੱਧਰ ਜਾਊ ਵਿਚਾਰਾ। ਆ ਕੁਲਵਿੰਦਰ ਦੇ ਦੇ ਦੇ, ਉਹ ਉਹਦੇ ਨਾਲ ਹੀ ਬੰਨ ਦੋ ਉਹ
ਜਿੰਦੇ ਲੱਤ ਇਹਦੀ
ਇਹਦਾ ਪੰਜ ਸੱਤ ਪੱਟੀ ਹੋ ਗਈ ਸਾਲਾ ਸੈੱਟ ਹੋ ਜਾਊ।
ਖੰਬੇ ਜੇ ਨਾਲ।
ਹੁਣ ਤਾਂ ਆਪਾਂ ਇਹ ਜੇ ਪਲਾਸਟਰ ਵੀ ਹੈਗਾ ਤੇ ਆਪਾਂ ਲਵੇ ਜੇ ਪਲਾਸਟਰ ਲਾ ਦਈਏ ਯਾਰ
ਕੀੜੇ ਤਾਂ ਨਹੀਂ ਪੈ ਕਿ ਪੈਰੇ ਨੇ ਬਈ।
ਕਿਹੜੇ ਪੈ ਗਏ
ਨਾ ਕੀੜੇ ਨਹੀਂ ਆਹ
ਕਾਨੂੰ ਠੀਕ ਆ
ਕੀੜੇ ਦਾ ਚੱਟ ਲੈਂਦਾ ਨਾ ਇਹ
ਦਵਾਈ ਲਾ ਦੀ
ਜ਼ਖਮ ਦਾ ਸਾਫ ਆ।
ਹਾਂ ਖੜ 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 ਛੱਡਣਾ ਛੱਡ ਦੇ ਨਾ
ਆਹ ਜੀਬ ਜੀ ਕਿਵੇਂ ਆ ਉਹ ਜੀਬ ਜੀ ਕਿਵੇਂ ਆ?
ਜੀਭ ਇੱਥੇ ਵੀ ਮਾਰ।
ਇਹਦਾ ਉਹ
ਨੱਕਾ ਇਹ ਸਵੇਰੇ ਫਿਰ ਜਾਂ ਤਾਂ ਬਣਾ ਕੇ ਲਿਆਵਾਂਗੇ ਸਰਕਾਰੀ ਤੋਂ ਇਹਨੂੰ। ਚੱਲ ਸਵੇਰੇ ਚੱਕ ਲਾਂਗੇ ਇਹਨੂੰ ਭੈਣ ਚ ਹੋਰ ਕੀ ਹੈ
ਇਹਦਾ ਇਹਦੇ ਨਾਲ ਸੈੱਟ ਹੋ ਜਾਊ ਸਪਰੇਅ
ਐਂ ਤਾਂ ਇਹ ਸਾਰੀਆਂ ਪੱਟੀਆਂ ਉਹ ਕਰ ਦੂੰਗਾ ਮੈਂ
ਉਹ ਬੱਚਾ ਬਾਈ ਕਾਸੇ ਚ ਚੱਲ ਬਈ
ਔਰ ਇੱਕ ਗੱਠ ਹੋਰ ਮਾਰਨੀ ਦੀ ਬਾਈ ਪੱਟੀ ਦੀ।
ਲੱਤ ਵੱਡੀ ਗਈ ਸੀ
ਚੱਕ ਨੂੰ
ਸੀਪੂ।
ਕਰੈਣ ਕਰੂਣ ਜਾ ਕੇ ਭਾਂਦਾ
ਕੋਈ ਨੀ ਜਾਣਾ ਤੇ
ਬਸ ਓਏ
ਮੈਂ ਆਇਆ ਕਾਹਨੂੰ ਮਾਰੀ ਜਾਂਦਾ ਬਈ
ਇੱਕ ਭੈਣ ਦਾ ਟਿਕਦਾ ਨਹੀਂ ਭਾਈ ਦਾ ਵਾਹ ਗਾ
ਬਸ ਇਹਦਾ ਪਿਆ ਆਰਾਮ ਨਾਲ ਇਹਦਾ ਪਿਆ ਇਹਦਾ ਪਿਆ ਆਰਾਮ ਨਾਲ
ਇੱਥੇ ਇੱਥੇ ਕਈ ਵਾਰੀ ਇਹਨੂੰ ਐ ਹੁੰਦਾ ਵੀ ਦੁੱਧ ਪਾ ਦਿੰਦੇ ਆਗੇ।
ਭਜਦਾ ਭੈਣ ਦਾ ਉਹਨੂੰ ਬਿੱਲ ਬਿੱਲ
ਆ ਜਾ।
ਭਜਦਾ ਬਾਲਾ ਤਾਂ ਭੈਣ ਦਾ ਯਾਰ।
ਤੇ ਪੱਟੀ ਥਾ ਕਰਚਾ।
ਕੁਛ ਨਹੀਂ ਹੁੰਦਾ।